ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ Dr Harwinder Singh Bhatti. ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਭੰਗੂ ਸਾਹਿਬ, ਸਤਿ ਸ਼੍ਰੀ ਅਕਾਲ ਸਰੋਤਿਆਂ ਨੂੰ ਵੀ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਇੱਕ ਤਾਂ ਹੁਣ 2024 ਦੀ ਚੋਣ ਨੇੜੇ ਹੈ, ਆਮ ਆਦਮੀ ਪਾਰਟੀ ਦੀ ਤਾਂ ਤਿਆਰੀ ਹੈ, ਕਹਿੰਦੇ ਕਿ ਅਸੀਂ ਇਕੱਲੇ ਲੜਾਂਗੇ, ਦੂਜੇ ਪਾਸੇ ਅਲਾਈਅੰਸ ਦੀ ਵੀ ਗੱਲ ਤੁਰਦੀ ਹੈ, ਪਰ ਜਿੰਨਾ ਕੁਛ ਪੰਜਾਬ ਦੇ ਵਿੱਚ ਵਾਪਰ ਰਿਹਾ ਇਹਨਾਂ ਸਾਰੀਆਂ ਗੱਲਾਂ ਮੁਤਾਬਕ ਅਲਾਈਅੰਸ ਪੰਜਾਬ ਦੇ ਵਿੱਚ ਔਖਾ ਜਾਪਦਾ। ਦੂਜੇ ਪਾਸੇ ਕਾਂਗਰਸ ਹੈ, ਕਾਂਗਰਸ ਦੇ ਨਾਲ ਆਪਸੀ ਕਨਫਲਿਕਟ ਹੈ ਵਿਧਾਨ ਸਭਾ ਦੇ ਵਿੱਚ, ਬਾਹਾਂ ਉਲਾਰ ਕੇ ਹੋਈਆਂ ਗੱਲਾਂ ਨੂੰ ਜਿਹੜੇ ਪੰਜਾਬੀ ਨੇ ਨਹੀਂ ਦੇਖਿਆ। ਤੇ ਇੱਕ ਧਿਰ ਹੈਗੀ ਹੈ, ਰੀਜਨਲ ਧਿਰ ਹੈ ਪੰਜਾਬ ਦੀ, ਖੇਤਰੀ ਪਾਰਟੀ ਹੈ ਪੰਜਾਬ ਦੀ, ਸ਼੍ਰੋਮਣੀ Akali Dal, ਇੱਕ ਇਤਿਹਾਸਿਕ ਪਾਰਟੀ ਹੈ ਪੰਜਾਬ ਦੇ। ਇੱਕ ਲੰਮੇ ਵੱਡੇ ਸੰਘਰਸ਼ ਜਿਹੜੇ ਹੈਗੇ ਨੇ ਇਸ ਪਾਰਟੀ ਦੀ ਉਹ ਝੋਲੀ ਦੇ ਵਿੱਚ ਨੇ। ਐਮਰਜੈਂਸੀ ਦਾ ਜਦੋਂ ਮੋਰਚਾ ਲੱਗਿਆ ਸੀ ਤਾਂ ਜਾਂ ਐਮਰਜੈਂਸੀ ਦੇ ਖਿਲਾਫ ਦੇਸ਼ ਦੇ ਵਿੱਚ ਜੇ ਕੋਈ ਲੜਾਈ ਸ਼ੁਰੂ ਹੋਈ ਵੀ ਸੀ ਤਾਂ ਸ਼੍ਰੋਮਣੀ Akali Dal ਦੇ ਜਿਹੜੇ ਲੀਡਰ ਸੀ ਉਹ ਨੰਗੇ ਧੜ ਆ ਕੇ ਲੜੇ ਸੀ। ਪਰ ਆਪਾਂ ਨੇ ਪਹਿਲਾਂ ਵੀ ਇੱਕ ਵਾਰ ਗੱਲ ਕੀਤੀ ਸੀ, ਲੋਕਾਂ ਨੇ ਲੱਖਾਂ ਦੀ ਗਿਣਤੀ ਦੇ ਵਿੱਚ ਉਹਨੂੰ ਪਿਆਰ ਦਿੱਤਾ ਸੀ ਉਸ ਆਪਣੇ ਇੰਟਰਵਿਊ ਨੂੰ ਸ਼੍ਰੋਮਣੀ Akali Dal ਬਾਰੇ। ਅੱਜ ਵੀ ਆਪਾਂ ਸ਼੍ਰੋਮਣੀ Akali Dal ਬਾਰੇ ਗੱਲ ਕਰਾਂਗੇ ਕਿ ਗੱਲ ਆਖਰ ਖੜੀ ਕਿੱਥੇ ਹੈ। ਜਦੋਂ ਡਾਕਟਰ ਸਾਹਿਬ ਤਿੰਨ ਖੇਤੀ ਕਾਨੂੰਨ ਆਏ ਸੀ, ਸ਼੍ਰੋਮਣੀ Akali Dal ਐਨਡੀਏ ਦੇ ਵਿੱਚੋਂ ਬਾਹਰ ਆ ਗਿਆ, ਬੀਬੀ ਜੀ ਨੇ ਆਪਣੀ ਮਿਨਿਸਟਰੀ ਤੋਂ ਅਸਤੀਫਾ ਦੇਤਾ, ਤਾਂ ਲਗਾਤਾਰ ਦੁਬਾਰੇ ਫਿਰ ਕਿਆਸ ਰਾਈਆਂ, ਦੁਬਾਰੇ ਫਿਰ ਚਰਚਾਵਾਂ ਚੱਲੀਆਂ ਕਿ ਸ਼੍ਰੋਮਣੀ Akali Dal ਐਨਡੀਏ ਦੇ ਵਿੱਚ ਵਾਪਸੀ ਕਰ ਜੂਗਾ। ਪੁਰਾਣਾ ਇੱਕ ਢਾਂਚਾ ਹੈਗਾ ਜਿਹਦੇ 'ਚ ਦੋਨੋਂ ਧਿਰਾਂ ਮਿਲ ਕੇ ਚੱਲਦੀਆਂ ਨੇ। ਵੱਡੇ Badal ਸਾਹਿਬ ਤਾਂ ਕਹਿੰਦੇ ਹੁੰਦੇ ਸੀ ਕਿ ਨੌ ਮਾਸ ਦਾ ਰਿਸ਼ਤਾ, ਜੇਕਰ ਭਾਈਚਾਰਾ ਬਣਾ ਕੇ ਰੱਖਣਾ ਤਾਂ ਦੋਵੇਂ ਧਿਰਾਂ ਦਾ ਰਲ ਕੇ ਮਿਲ ਕੇ ਚੱਲਣਾ ਬਹੁਤ ਜ਼ਰੂਰੀ ਹੈ। ਪਰ ਇੱਕ ਵਾਰ ਐਨ ਗੱਲ ਸਮੇਂ ਤੇ ਆ ਜਾਂਦੀ ਹੈ ਕਿ ਗੱਠਜੋੜ ਹੋਇਆ ਕਿ ਨਾ ਹੋਇਆ। ਦੋਵੇਂ ਧਿਰਾਂ ਵੱਲੋਂ ਪੋਜ਼ਿਟਿਵ ਰਿਸਪੌਂਸ ਆਉਣੇ ਸ਼ੁਰੂ ਹੋ ਗਏ ਸੀ, ਲੋਕਾਂ ਨੂੰ ਲੱਗਿਆ ਸੀ ਕਿ ਬਸ ਅਨਾਉਂਸਮੈਂਟ ਦੀ ਦੇਰ ਹੈ, ਬਾਕੀ ਸਭ ਕੁਝ ਹੋ ਗਿਆ। ਪਰ 13 ਫਰਵਰੀ ਨੂੰ ਕਿਸਾਨ ਦਿੱਲੀ ਵੱਲ ਕੂਚ ਕਰਦੇ ਨੇ। ਆਪਾਂ ਨੂੰ ਪਤਾ ਕਿ ਬੀਜੇਪੀ ਦੀ ਸਰਕਾਰ ਹੈ ਕੇਂਦਰ ਦੇ ਵਿੱਚ, ਕਿਸਾਨਾਂ ਨੂੰ ਰੋਕ ਲਿਆ ਜਾਂਦਾ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਦੇ ਉੱਪਰ, ਉੱਥੋਂ ਧਰਨੇ ਸ਼ੁਰੂ ਹੋ ਜਾਂਦੇ ਨੇ। ਇੱਕ ਵਾਰ ਅਲਾਈਅੰਸ ਦੀਆਂ ਫਿਰ ਅਟਕਲਾਂ ਨੇ, ਜਿਹੜੀਆਂ ਚਰਚਾਵਾਂ ਨੇ ਉਹ ਰੁਕ ਜਾਂਦੀਆਂ ਨੇ। ਤੇ ਇਸ ਤੋਂ ਬਾਅਦ ਜਿਹੜੀ ਨਵੀਂ ਅਪਡੇਟ ਹੁੰਦੀ ਹੈ ਸ਼੍ਰੋਮਣੀ Akali Dal ਦੇ ਵਿੱਚ, Sukhdev Singh Dhindsa ਸਟੂਡੈਂਟ ਲੀਡਰ ਤੋਂ ਚੱਲੇ, ਲੰਮਾ ਸਮਾਂ ਕੀ ਤਮਾਮ ਸਮਾਂ ਉਹਨਾਂ ਦਾ ਅੱਜ ਤੱਕ ਉਹ ਸਿਆਸਤ ਦੇ ਵਿੱਚ ਬੀਤਿਆ, ਸ਼੍ਰੋਮਣੀ Akali Dal ਦੇ ਵਿੱਚ ਰਹੇ, ਰਾਜ ਸਭਾ ਮੈਂਬਰ ਰਹੇ, ਵੱਡੇ ਅਹੁਦਿਆਂ ਦੇ ਉੱਪਰ ਉਹ ਰਹੇ, Badal ਸਾਹਿਬ ਦੇ ਬੜੇ ਕਰੀਬੀ ਨੇੜੇ ਸਮਝੇ ਜਾਂਦੇ ਸੀ, ਛੱਡ ਕੇ ਚਲੇ ਗਏ ਸੀ, ਵਾਪਸ ਆ ਗਏ 5-6 ਸਾਲਾਂ ਬਾਅਦ। ਤੇ ਬੀਬੀ ਜਗੀਰ ਕੌਰ ਵੀ ਗਏ ਹੋਏ ਨੇ, ਉਹਨਾਂ ਦਾ ਫਿਲਹਾਲ ਅਜੇ ਕੁਛ ਨਹੀਂ ਇੱਦਾਂ ਦਾ ਹੈਗਾ।
ਡਾਕਟਰ ਸਾਹਿਬ, Sukhdev Singh Dhindsa ਦੇ ਆਉਣ ਦੇ ਨਾਲ ਤੇ ਅਲਾਇੰਸ ਦੀਆਂ ਚਰਚਾਵਾਂ ਦੇ ਉੱਪਰ ਰੋਕ ਲੱਗਣਾ, ਇਹਨਾਂ ਸਾਰਿਆਂ ਵਰਤਾਰਿਆਂ ਦੇ ਵਿੱਚ ਜੇ ਸ਼੍ਰੋਮਣੀ Akali Dal ਅੱਜ ਦੇਖਣਾ ਹੋਵੇ ਜਾਂ ਨਵੀਂ ਜੋ ਅਪਡੇਟ ਹੋਈ ਹੈ ਢੀਂਡਸਾ ਸਾਹਿਬ ਵਾਲੀ, ਜਾਂ ਪਹਿਲਾਂ ਬ੍ਰਹਮਪੁਰਾ ਸਾਹਿਬ, ਸੇਖਵਾਂ ਸਾਹਿਬ, ਉਹ ਵੀ ਸਾਰੇ ਵਾਪਸ ਆ ਗਏ ਸੀ, ਪਰ ਜੋ ਢੀਂਡਸਾ ਸਾਹਿਬ ਹੁਣ ਜਾਂ ਅੰਦੋਲਨ ਦੇ ਦੌਰਾਨ ਸਮਝਣਾ ਹੋਵੇ ਸਾਰੀਆਂ ਗੱਲਾਂ ਨੂੰ ਤਾਂ ਕਿਵੇਂ ਆਪਾਂ ਦੇਖਾਂਗੇ ਕਿ ਜੇ ਮੈਂ ਪਿੰਡ ਵਾਲੇ ਭਾਸ਼ਾ 'ਚ ਕਹਾਂ ਤੇ ਕੀ ਬਣੂਗਾ ਅਕਾਲੀਆਂ ਦਾ? ਜੀ
ਦੇਖੋ ਭੰਗੂ ਸਾਹਿਬ, ਗੱਲ ਇਹ ਹੈ ਵੀ ਇੱਕ ਤਾਂ ਪੰਜਾਬ ਨਾ ਤਬਦੀਲੀ ਦੇ ਦੌਰ ਵਿੱਚ ਦੀ ਲੰਘ ਰਿਹਾ ਹੈ। ਜਿਹੜਾ ਬਦਲਾਅ ਕਹਿੰਦੇ ਸੀ ਨਾ, ਉਹ ਬਦਲਾਅ ਦਾ ਹਿੱਸਾ ਹੀ ਸੀ ਕਿ ਗੌਰਮੈਂਟ ਬਦਲੀ, ਕਾਂਗਰਸ ਵੀ ਗਈ, ਅਕਾਲੀ ਵੀ ਗਏ, ਖਿਲਾਰਾ ਪੈ ਗਿਆ ਬਹੁਤ ਸਾਰਾ। ਵੱਡੇ Badal ਸਾਹਿਬ ਪੂਰੇ ਹੋ ਗਏ ਉਸ ਸਮੇਂ 'ਚ, ਬੀਜੇਪੀ ਨਾਲੋਂ ਟੁੱਟ ਫੁੱਟ ਹੋ ਗਈ, ਪਹਿਲਾਂ ਹੀ ਹੋ ਗਈ ਸੀ ਉਹ ਕਿਸਾਨ ਮੋਰਚੇ ਦੇ ਦੌਰਾਨ। Akali Dal ਦਾ ਇੱਕ ਖਾਸ ਕਿਸਮ ਦਾ ਵਜੂਦ ਹੈ ਪੰਜਾਬ ਦੇ ਵਿੱਚ, ਪੁਰਾਣੀ ਹਿਸਟਰੀ ਬੜੀ ਮਾਣਮੱਤੀ ਹੈਗੀ ਹੈ, ਪਰ ਉਹ ਜਿਹੜੀ ਇੱਕ ਰੀਜਨਲ ਪਾਰਟੀ ਦੇ ਤੌਰ 'ਤੇ ਉਹਨਾਂ ਦਾ ਇੱਕ ਸਪੇਸ ਸੀਗਾ ਪਹਿਲਾਂ। ਇੱਕ ਤਾਂ ਆਧਾਰ ਕਿਸਾਨੀ 'ਚ ਸੀ, ਰੂਰਲ ਵੋਟ ਬੈਂਕ ਸੀ, ਸ਼ਹਿਰੀ ਵੋਟ ਬੈਂਕ ਉਹ ਜਨਸੰਘ ਜਾਂ ਬਾਅਦ ਦੇ ਵਿੱਚ ਬੀਜੇਪੀ ਬਣ ਗਿਆ, ਉਹਦੇ ਨਾਲ ਉਹ ਰਲ ਕੇ ਚੱਲ ਜਾਂਦੇ ਸੀ। ਜਿਹੜਾ ਇਹਨਾਂ ਦਾ ਗਵਰਨੈਂਸ ਦਾ ਜਿਹੜਾ ਮਤਲਬ ਹਿਸਟਰੀ ਹੈ ਨਾ, ਉਹ ਬਾਹਲੀ ਅੱਛੀ ਨਹੀਂ ਰਹੀ। ਦੇਖੋ, ਮੋਰਚਿਆਂ ਦਾ ਸੰਘਰਸ਼ ਜਾਂ ਹੋਰ ਪਰਿਵਾਰਾਂ ਦਾ ਜੁੜੇ ਹੋਣਾ ਜਾਂ ਇੱਕ ਕਾਡਰ ਬੇਸਡ ਪਾਰਟੀ ਹੋਣਾ, ਇੱਕ ਹੋਰ ਗੱਲ ਸੀਗੀ। ਜਦੋਂ ਸਰਕਾਰਾਂ ਦੇ ਵਿੱਚ ਆ ਗਏ ਤਾਂ ਉਹਦੇ ਨਾਲ ਬਹੁਤ ਸਾਰਾ ਜਿਹੜਾ ਸ਼ਿਫਟ ਹੈ ਉਹ ਰੂਰਲ ਤੋਂ ਕਹਿ ਲਓ ਜਿਹੜੇ ਅਮੀਰ ਕਿਸਾਨ ਸੀਗੇ ਉਹ ਹੋਰ ਕਿੱਤਿਆਂ 'ਚ ਆ ਗਏ, ਟਰਾਂਸਪੋਰਟਰ ਬਣ ਗਏ, ਮਤਲਬ ਇੱਕ ਧੰਦੇ ਦਾ ਰੋਲ ਵੀ ਬਹੁਤ ਅਹਿਮ ਹੋ ਗਿਆ ਜਿਹੜਾ ਪਹਿਲਾਂ Akali Dal 'ਚ ਨਹੀਂ ਸੀ। ਦੂਜੀ ਚੀਜ਼ ਜਿਹੜੀ ਮਤਲਬ 80ਵਿਆਂ ਤੋਂ ਬਾਅਦ ਆਈ, ਜਿਹੜੀ ਹੁਣ ਆ ਰਹੀ ਹੈ ਜ਼ਿਆਦਾ ਅਸਲ 'ਚ, ਉਹ ਇੱਕ ਜਨਰੇਸ਼ਨ ਦਾ ਸ਼ਿਫਟ ਹੈ ਕਿ ਪੁਰਾਣੀ ਜਨਰੇਸ਼ਨ ਦੀ ਪੋਲੀਟਿਕਸ ਇਕੱਲੀ ਇਹਨਾਂ 'ਚ ਨਹੀਂ, ਕਾਂਗਰਸੀਆਂ 'ਚ ਵੀ, ਹੋਰਨਾਂ ਪਾਸੇ ਵੀ, ਉਹ ਇੱਕ ਕਿਸਮ ਦੇ ਨਾਲ ਇਰਰੈਲੇਵੈਂਟ ਹੋ ਗਈ। ਨਵੀਂ ਕਿਸਮ ਦੀਆਂ ਚੀਜ਼ਾਂ ਆ ਗਈਆਂ, ਇਨਫੋਰਮੇਸ਼ਨ ਟੈਕਨੋਲੋਜੀ ਆ ਗਈ, ਨਵੇਂ ਧੰਦੇ ਆ ਗਏ, ਨਵੀਂ ਕਿਸਮ ਦੀ ਇਮੇਜ ਮੇਕਿੰਗ ਜਾਂ ਇਮੇਜ ਵਿਗਾੜਨ ਦੇ ਤਰੀਕੇ ਆ ਗਏ ਕਹਿ ਲਓ ਇੱਕ ਕਿਸਮ ਦੇ ਨਾਲ। ਇਹ ਨਵੀਆਂ ਚੀਜ਼ਾਂ ਨੇ ਜਿਨ੍ਹਾਂ 'ਚ Akali Dal ਉਸ ਤਰ੍ਹਾਂ ਪ੍ਰਵੀਨ ਨਹੀਂ ਹੈਗਾ। ਦੂਜੀ ਚੀਜ਼ ਇਹ ਹੈ ਕਿ Sukhbir Badal ਸਾਹਿਬ ਦਾ ਜਿਹੜਾ ਹੈ ਉਹ ਬਿਜ਼ਨਸ ਓਰੀਐਂਟਡ ਬੰਦੇ ਨੇ।
ਬਿਲਕੁਲ ਜੀ।
ਪਹਿਲਾਂ ਵੀ ਆਪਾਂ ਗੱਲ ਕਰੀ ਸੀ ਕਿ ਉਹ ਜਥੇਦਾਰ ਨਹੀਂ, ਉਹ ਮੈਨੇਜਰ ਨੇ। ਜਿਹੜੀ ਜਥੇਦਾਰਾਂ ਤੋਂ ਮੈਨੇਜਰਾਂ ਵੱਲ ਨੂੰ ਸ਼ਿਫਟ ਹੋਈ ਹੈ ਨਾ ਅਸਲ ਦੇ ਵਿੱਚ, ਇਹਦੀਆਂ ਕੁਝ ਆਪਣੀਆਂ ਮਤਲਬ ਕਹਿ ਲਓ ਇਹਦੇ ਗੁਣ ਵੀ ਨੇ, ਇਹਦੇ ਔਗਣ ਵੀ ਨੇ। ਤੁਸੀਂ ਦੇਖੋਗੇ ਬਿਜ਼ਨਸ ਤਾਂ ਉਹਨਾਂ ਨੇ ਆਪਣਾ ਡਿਫੈਂਡ ਕਰ ਲਿਆ, ਚਾਹੇ ਉਹ ਫਾਸਟ ਵੇ ਸੀ, ਚਾਹੇ ਉਹ ਮਤਲਬ ਕਹਿ ਲਓ PTC channel ਸੀ, ਚਾਹੇ ਉਹ ਗੁਰਬਾਣੀ ਦਾ ਪ੍ਰਸਾਰਣ ਸੀ, ਕਿੰਨੇ ਹਮਲੇ ਹੋਏ, ਆਪਣੇ ਸਾਹਮਣੇ ਦੀਆਂ ਗੱਲਾਂ ਨੇ। ਦੂਜੇ ਪਾਸੇ ਇਹ ਹੈ ਕਿ ਜਿਸ ਤਰ੍ਹਾਂ ਤੋੜਿਆ ਗਿਆ Akali Dal, ਖਿਲ ਰਿਹਾ ਉਸ ਟਾਈਮ, ਲੀਡਰਸ਼ਿਪ ਨੂੰ ਚੈਲੰਜ ਹੋਇਆ, ਢੀਂਡਸਾ ਸਾਹਿਬ ਵੀ ਕਰਕੇ ਗਏ, ਬੀਬੀ ਜਗੀਰ ਕੌਰ ਵੀ ਗਏ, ਹੁਣ ਸਾਰੇ ਹੌਲੀ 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 ਵਾਪਸ ਆ ਰਹੇ ਨੇ। ਔਰ ਉਹਨਾਂ ਦੇ ਪਿੱਛੇ ਕਿਤੇ ਨਾ ਕਿਤੇ ਕੇਂਦਰ ਦਾ, ਬੀਜੇਪੀ ਦਾ ਵੀ ਥੋੜ੍ਹਾ ਬਹੁਤ ਹੱਥ ਸੀਗਾ, ਉਹਨਾਂ ਨੇ ਵੀ ਰੀਅਲਾਈਜ਼ ਕਰ ਲਿਆ। ਸਿਰਸਾ ਸਾਹਿਬ ਨੂੰ ਤਾਂ ਲੈ ਗਏ ਉੱਥੇ ਦਿੱਲੀ ਦੇ ਵਿੱਚ, ਪਰ ਉਹਨਾਂ ਨੇ ਹੌਲੀ ਹੌਲੀ ਰਿਅਲਾਈਜ਼ ਕਰ ਲਿਆ ਕਿ ਇਹ Badal ਪਰਿਵਾਰ ਨੂੰ, ਖਾਸ ਕਰਕੇ Sukhbir Badal ਨੂੰ ਹਿਲਾਉਣਾ ਔਖਾ ਹੈ, ਇੰਨਾ ਸੌਖਾ ਨਹੀਂ ਹੈ। ਇਸ ਕਰਕੇ ਉਹਨਾਂ ਨੇ ਆਪਣੇ ਸਾਰੇ ਬੰਦਿਆਂ ਨੂੰ ਇਸ਼ਾਰੇ ਕਰਤੇ ਕਿ ਭਾਈ ਆਪਣੇ ਉੱਥੇ ਹੀ ਜਾ ਕੇ ਉਸ ਗਰਾਊਂਡ 'ਚ ਹੀ ਖੇਡੋ ਹੁਣ ਤੁਸੀਂ।
ਸੋ ਢੀਂਡਸਾ ਸਾਹਿਬ ਵਾਪਸ ਆ ਗਏ ਨੇ। ਉਹਨਾਂ ਦੀ ਇੱਕ ਲਿਮੀਟੇਸ਼ਨ ਇਹ ਹੈ ਕਿ ਏਜ ਵੀ ਲਿਮੀਟੇਸ਼ਨ ਹੈ, ਹੈਲਥ ਵੀ ਲਿਮੀਟੇਸ਼ਨ ਹੈ। ਉਹਨਾਂ ਦੇ ਬੇਟੇ ਨੇ ਪਰਮਿੰਦਰ ਢੀਂਡਸਾ, ਉਹ ਸ਼ਰੀਫ ਸਿਆਸਤਦਾਨ ਨੇ ਉਹਨਾਂ ਦੀ ਤਰ੍ਹਾਂ ਹੀ, ਤੇ ਉਹਨਾਂ ਦਾ ਫਿਊਚਰ ਹੈ ਜਿਹੜਾ Akali Dal ਤੋਂ ਬਾਹਰ ਨਹੀਂ ਸੀ ਹੋਣਾ। ਸੋ ਇੱਕ ਕਿਸਮ ਦੇ ਨਾਲ ਢੀਂਡਸਾ ਪਰਿਵਾਰ ਦੀ ਵੀ ਰੀਹੈਬਿਲਿਟੇਸ਼ਨ ਦੀ ਗੱਲ ਹੈ। ਹੌਲੀ ਹੌਲੀ ਮੇਰਾ ਖਿਆਲ ਹੈ ਬੀਬੀ ਜਗੀਰ ਕੌਰ ਵੀ ਆ ਜਾਣਗੇ, ਐਸੀ ਗੱਲ ਨਹੀਂ ਹੈ। ਪਰ ਅਜੇ ਵੀ ਦੇਖੋ, ਇਹ ਰੀਆਰਗੇਨਾਈਜ਼ ਤਾਂ ਆਪਣੇ ਆਪ ਨੂੰ Akali Dal ਕਰ ਰਿਹਾ ਹੈ। ਬੀਜੇਪੀ ਨਾਲ ਵੀ ਸਮਝੌਤਾ ਅੰਦਰੋਂ ਅੰਦਰੀ ਹੋਇਆ ਹੋਇਆ ਇਨਫੈਕਟ, ਮਤਲਬ ਬੀਜੇਪੀ ਨੇ ਜ਼ਿਆਦਾ ਸੀਟਾਂ ਮੰਗੀਆਂ, ਇਹਨਾਂ ਨੇ ਜ਼ਿਆਦਾ ਵੀ ਦੇ ਦਿੱਤੀਆਂ। ਮਤਲਬ ਜੇ ਚੰਡੀਗੜ੍ਹ ਵਾਲੇ ਵਿੱਚ ਪਾ ਲਈਏ ਤਾਂ ਲਗਭਗ ਅੱਧ ਅੱਧ ਦਾ ਹੀ ਹੋਇਆ ਹੋਇਆ ਕੰਮ ਕਲੀਅਰ ਹੈ। ਇਹ ਡਿਕਲੇਅਰ ਹੋਣ ਤੋਂ ਰਹਿੰਦਾ ਸੀ ਸਿਰਫ। ਤੁਹਾਡੀ ਗੱਲ ਸੱਚੀ ਹੈ, ਉਹ ਕਿਸਾਨ ਮੋਰਚੇ ਨੇ ਉਹਨੂੰ ਖਰਾਬ ਕਰਤਾ, ਪਛੜ ਗਿਆ, ਪਰ ਹੋ ਜਾਊਗਾ। ਪਰ ਉਹਦੇ 'ਚ ਜਿਹੜੀ ਦਿੱਕਤ ਆਉਣੀ ਹੈ ਅਸਲ ਦੇ ਵਿੱਚ ਇਹ ਹੈ ਕਿ ਬੀਜੇਪੀ ਤਾਂ ਸ਼ਾਇਦ ਆਪਣੀ ਕੋਈ ਥੋੜ੍ਹੀ ਬਹੁਤ ਵੋਟ ਟਰਾਂਸਫਰ ਕਰ ਜਾਵੇ Akali Dal ਨੂੰ। Akali Dal ਦਾ ਜਿਹੜਾ ਕਿਸਾਨੀ ਬੇਸ ਹੈ, ਕਿਸਾਨ ਮੋਰਚੇ ਦੇ ਦੌਰਾਨ ਜੋ ਕੁਝ ਪਹਿਲਾਂ ਬੇਅਦਬੀਆਂ ਦਾ ਹੋਰ ਜਿੰਨਾ ਇਹਨਾਂ ਦੇ ਖਿਲਾਫ ਚੱਲੀ ਹੋਈ ਹੈ ਮੁਹਿੰਮ, ਜਿੰਨੀ ਆਮ ਆਦਮੀ ਪਾਰਟੀ ਮਾਨ ਸਾਹਿਬ ਚਲਾਉਂਦੇ ਨੇ ਦਿਨ ਰਾਤ, ਉਹਦੇ 'ਚ ਕੀ ਇਹਨਾਂ ਦੀ ਵੋਟ ਬੀਜੇਪੀ ਨੂੰ ਸ਼ਿਫਟ ਹੋ ਜਾਊਗੀ ਕਿ ਨਹੀਂ, ਇਹ ਅਜੇ ਦੇਖਣ ਵਾਲੀ ਗੱਲ ਹੋਊਗੀ। ਸੋ ਇਹ ਹਾਲਾਤ ਇੱਥੇ ਖੜੀ ਹੈ ਅਸਲ ਦੇ ਵਿੱਚ ਕਿ ਮੁੜ ਕੇ ਪੁਰਾਣਾ ਹੀ ਜਿਹੜਾ ਜੜ੍ਹਾਂ ਨੇ ਉਹਨਾਂ ਦੇ ਵਿੱਚੋਂ ਮਤਲਬ ਨਵੇਂ ਪੁੰਗਰ ਰਹੇ ਨੇ ਟਾਹਣੇ, ਤੇ ਦੇਖੋ ਕਿੱਥੇ ਕੁ ਤੱਕ ਜਾਂਦਾ ਇਹ ਕੰਮ। ਪਰ ਇੱਕ ਗੱਲ ਕਲੀਅਰ ਹੈ ਕਿ Sukhbir Badal ਦੀ ਲੀਡਰਸ਼ਿਪ ਨੂੰ ਜਿਹੜੇ ਚੈਲੰਜ ਸੀ, ਚਾਹੇ ਉਹ ਅਕਾਲ ਤਖਤ ਵੱਲੋਂ ਹੋਇਆ, ਚਾਹੇ ਉਹ SGPC ਵੱਲੋਂ ਹੋਇਆ, ਚਾਹੇ ਉਹ ਸੈਂਟਰ ਵੱਲੋਂ ਹੋਇਆ, ਉਹ ਇੱਕ ਇੱਕ ਕਰਕੇ ਉਹਨੇ ਵਾਰਡ ਆਫ ਕਰ ਲਏ। ਤੇ ਇਹ ਨਵਾਂ Akali Dal ਹੈ। ਜਦੋਂ ਇਹਨਾਂ ਨੇ ਮੋਗੇ ਵੀ ਕਾਨਫਰੰਸ ਕਰੀ ਸੀ, ਇਹਨੂੰ ਪੰਜਾਬੀ ਦਲ ਬਣਾ ਦਿੱਤਾ ਸੀ Akali Dal ਦੀ ਬਜਾਏ। ਇਹ ਦੋਸ਼ ਵੀ ਲੱਗਦੇ ਰਹੇ ਨੇ ਕਿ ਪੰਥਕ ਏਜੰਡੇ ਛੱਡ ਤੇ, ਜੇ ਕਰਿਆ ਉਹ ਕਰਿਆ। ਹੁਣ ਉਹ ਪੰਥਕ ਏਜੰਡਿਆਂ ਨੂੰ ਵੀ, ਚਾਹੇ ਉਹ ਬੰਦੀ ਸਿੰਘਾਂ ਦਾ ਜਾਂ ਹੋਰ, ਉਹ ਕਰ ਰਹੇ ਨੇ ਕੋਸ਼ਿਸ਼। ਹੋਰ ਵੀ ਕੋਈ ਧਿਰ ਕਲੇਮ ਨਹੀਂ ਕਰ ਸਕੀ, ਚਾਹੇ ਉਹ ਅੰਮ੍ਰਿਤਪਾਲ ਸੀ ਚਾਹੇ ਕੋਈ ਸੀ, ਉਹ Akali Dal ਤੋਂ ਸਿੱਖੀ ਦਾ ਜਿਹੜਾ ਪੰਥਕ ਜਿਹੜਾ ਮੈਟਲ ਹੈ ਉਹ ਵੀ ਖੋਹ ਨਹੀਂ ਸਕੇ।
ਜੀ।
ਸੋ ਇਹਨਾਂ ਦੀ ਸਿਆਣਪ ਤੇ ਇਹਨਾਂ ਦੀ ਅਕਲ ਤੇ ਡਿਪੈਂਡ ਕਰੂਗਾ ਕਿ ਇੱਕ ਰੀਜਨਲ ਪਾਰਟੀ ਦੇ ਤੌਰ ਤੇ ਤੇ ਇੱਕ ਪੰਥਕ ਪਾਰਟੀ ਦੇ ਤੌਰ ਤੇ ਇਹ ਕਿੰਨਾ ਕੁ ਆਪਣੇ ਆਪ ਨੂੰ ਇਹ ਪ੍ਰੋਜੈਕਟ ਕਰ ਸਕਦੇ ਨੇ ਦੁਬਾਰਾ। ਦੇਖੋ, ਜਿਵੇਂ ਬੀਜੂ ਜਨਤਾ ਦਲ ਹੈ ਉੜੀਸਾ ਦੇ ਵਿੱਚ, ਬਹੁਤ ਥਾਵਾਂ ਤੇ ਕੁਛ ਰੀਜਨਲ ਪਾਰਟੀਆਂ ਨੇ ਜਿਹੜੀਆਂ ਉਹ ਸੁਸਾਇਟੀਜ਼ ਵੀ ਅਸਲ ਦੇ ਵਿੱਚ ਬਾਹਲੀਆਂ ਵਿਕਸਿਤ ਨਹੀਂ ਹਨ। ਪੰਜਾਬ ਦੇ ਵਿੱਚ ਇੱਕ ਇਹ ਹੈ ਕਿ ਅਰਬਨਾਈਜੇਸ਼ਨ ਬਹੁਤ ਹੋ ਰਹੀ ਹੈ, 10% ਪਾਪੂਲੇਸ਼ਨ ਪਿੰਡਾਂ ਤੋਂ ਸ਼ਹਿਰਾਂ 'ਚ ਆ ਗਈ ਹੈ। ਜਿਹੜਾ ਸਾਡਾ ਮੇਨ ਟੈਲੈਂਟ ਹੈ ਯੂਥ ਦਾ, ਉਹ ਲਗਭਗ ਬਾਹਰ ਚਲੇ ਗਏ ਨੇ, ਜਾਂ ਜਿਹੜੇ ਇੱਥੇ ਨੇ ਉਹ ਕ੍ਰਾਈਮ 'ਚ ਚਲੇ ਗਏ ਨੇ, ਜਾਂ ਉਹ ਚਿੱਟੇ 'ਚ ਨੇ ਜਾਂ ਉਹ ਗੈਂਗਸਟਰ ਨੇ। ਸੋ ਇਸ ਹਾਲਾਤ ਦੇ ਵਿੱਚ ਇੱਕ ਰੀਜਨਲ ਪੋਲੀਟੀਕਲ ਪਾਰਟੀ ਹੈ ਜਿਹੜੀ ਉਹਦੇ ਲਈ ਚੈਲੰਜ ਵੀ ਬੜੇ ਵੱਡੇ ਨੇ, ਸੌਖਾ ਨਹੀਂ ਹੈ ਉਹ ਕੰਮ। ਆਪਣੇ ਨਾਲ ਹੀ ਹਰਿਆਣੇ ਦੇ ਵਿੱਚ ਆਪਾਂ ਦੇਖਿਆ INLD ਜਿਹੜਾ ਹੈ, ਮਤਲਬ ਇਹਨਾਂ ਦਾ ਦੇਵੀ ਲਾਲ ਜਿਹੜੀ ਪਾਰਟੀ ਸੀ, ਪਹਿਲਾਂ ਪਰਿਵਾਰਕ ਸੀ, ਰੀਜਨਲ ਪਾਰਟੀ ਸੀ ਬੜੀ ਤਕੜੀ, ਹੌਲੀ ਹੌਲੀ ਉਹ ਵੀ ਖਿੱਲਰ ਗਈ।
ਸਾਰੇ ਥਾਵਾਂ ਤੇ ਰੀਜਨਲ ਪਾਰਟੀਆਂ, ਯੂਪੀ ਦੇ ਵਿੱਚ ਆਪਾਂ ਦੇਖ ਰਹੇ ਹਾਂ ਸਮਾਜਵਾਦੀ ਪਾਰਟੀ ਸੀ, ਉਹ ਖਿਲ ਰਹੀਆਂ, ਈਵਨ BSP ਸੀ, ਮਾਇਆਵਤੀ ਕਿਸੇ ਟਾਈਮ ਕਲਟ ਫਿਗਰ ਬਣ ਗਈ ਸੀ, ਈਵਨ ਆਂਧਰਾ ਤੱਕ। ਮਤਲਬ ਰੀਜਨਲ ਪਾਰਟੀਆਂ ਦੀ ਸਰਵਾਈਵਲ ਨੂੰ ਵੈਸੇ ਵੀ ਥੋੜ੍ਹਾ ਕੁਐਸਚਨ ਨੈਸ਼ਨਲ ਲੈਵਲ ਤੇ ਹੋ ਰਿਹਾ, ਕਿਉਂਕਿ ਯੂਨਿਟਰੀ ਟ੍ਰੈਂਡਸ ਬਹੁਤ ਨੇ। BJP ਦਾ ਰਥ ਕਹਿੰਦੇ ਨੇ ਚੱਲ ਰਿਹਾ ਹੈ, ਹਿੰਦੂ ਰਾਸ਼ਟਰ ਦਾ ਉਹ ਚੱਲ ਰਿਹਾ ਹੈ, ਉਹ ਚੀਜ਼ਾਂ ਵੀ ਨੇ। ਔਰ ਰੀਜਨਸ ਦੀ ਫੰਡਿੰਗ ਜਾਂ ਹੋਰ ਫੈਡਰਲਿਜ਼ਮ ਹੈ ਜਿਹੜਾ ਵੀਕ ਹੋਇਆ ਉਹਦੇ ਨਾਲ। ਸੋ ਇਸ ਪ੍ਰਸੰਗ ਦੇ ਵਿੱਚ ਮਤਲਬ ਇਹਨਾਂ ਦਾ BJP ਨਾਲ ਜੁੜ ਕੇ ਸਰਵਾਈਵ ਕਰਨ ਦਾ ਇੱਕੋ ਹੀ ਰੀਜ਼ਨ ਹੈ, ਕਿਉਂਕਿ ਹੁਣ ਬਿਜ਼ਨਸ ਬੇਸਡ ਪਾਰਟੀ ਹੈ। ਜਾਂ ਤਾਂ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨਾਲ ਜੁੜਦੇ ਵਿਜੀਲੈਂਸ ਤੋਂ ਬਚਦੇ, ਜਾਂ ਫਿਰ ਉੱਥੇ ਜੁੜਨਗੇ ED ਦੀ ਸ਼ਰਨ 'ਚ ਜਾਣਗੇ ਤਾਂ ਇੱਥੋਂ ਬਚੇ ਰਹਿਣਗੇ, ਹੋਰ ਕੋਈ ਰਸਤਾ ਨਹੀਂ ਸੀ। ਸੋ ਇਹ ਤਿੰਨ ਚਾਰ ਫੈਕਟਰ ਨੇ ਜਿਨ੍ਹਾਂ ਨੇ ਇਹਨਾਂ ਨੂੰ ਦੁਬਾਰਾ ਨੇੜੇ ਲਿਆਂਦਾ ਹੈ, ਪਰ ਇਹਨਾਂ ਕੋਲ ਕੋਈ ਰਸਤਾ ਨਹੀਂ ਹੈ ਹੋਰ ਵੈਸੇ।
ਜੀ ਡਾਕਟਰ ਸਾਹਿਬ, ਇੱਕ ਗੱਲ ਦੇਖੋ, ਇਹ ਵੀ ਬੜੀ ਮਹੱਤਵਪੂਰਨ ਹੈ ਕਿ ਕਿਸੇ ਵੀ ਖੇਤਰ ਦੀ ਖੇਤਰੀ ਪਾਰਟੀ ਹੁੰਦੀ ਹੈ। ਜਿਵੇਂ ਅੱਜ ਸ਼੍ਰੋਮਣੀ Akali Dal ਹੈ, ਖੇਤਰੀ ਪਾਰਟੀ ਹੈ ਪੰਜਾਬ ਦੀ। ਦੂਜੇ ਪਾਸੇ ਕਿਸਾਨ ਅੰਦੋਲਨ ਵੀ ਚੱਲਦਾ। ਸ਼੍ਰੋਮਣੀ Akali Dal ਤੇ BJP ਜੇਕਰ ਅਲਾਇੰਸ ਦੇ ਵਿੱਚ ਆਉਣਾ ਚਾਹੁੰਦੇ ਨੇ ਤਾਂ, ਹਾਲਾਂਕਿ ਕੁਝ ਕੁ ਦਿਨ ਪਹਿਲਾਂ ਜਿਹੜੀ ਮੀਟਿੰਗ ਹੋਈ ਸੀ BJP ਦੇ ਨਾਲ ਸ਼੍ਰੋਮਣੀ Akali Dal ਦੇ ਲੀਡਰਾਂ ਦੀ, ਉਹਦੇ ਚੋਂ ਜੋ ਕੁਝ ਵੀ ਬਾਹਰ ਨਿਕਲ ਕੇ ਆ ਸਕਿਆ ਵੀ ਕੀ ਕੁਝ ਬਣਿਆ, ਕਹਿੰਦੇ ਕਿ ਲੀਡਰਾਂ ਵੱਲੋਂ ਇਹ ਗੱਲ ਕਹੀ ਗਈ ਸੀ ਪਹਿਲਾਂ ਜਿਹੜੀ ਅੰਦੋਲਨ ਹੈ, ਮੂਵਮੈਂਟ ਹੈ, ਵੀ ਇਹਦਾ ਕੁਝ ਕਰੋ, ਇਹਦਾ ਕੋਈ ਹੱਲ ਕਰੋ, ਜਾਂ ਇਹਨੂੰ ਕਿਸੇ ਵੀ ਤਰੀਕੇ ਦੇ ਨਾਲ ਵੀ ਅਸੀਂ ਖੇਡਣ ਜੋਗੇ ਹੋ ਜਾਈਏ ਰਾਜਨੀਤਿਕ ਸਪੇਸ ਦੇ ਵਿੱਚ। ਤਾਂ ਪੰਧੇਰ ਸਾਹਿਬ ਨੇ ਤਾਂ ਕਹਿਤਾ ਕਿ ਭਾਵੇਂ ਸਾਨੂੰ 12-13 ਮਹੀਨੇ ਦਿੱਲੀ ਬਿਠਾਇਆ ਸੀ, ਹੁਣ ਇੱਥੇ ਸਾਨੂੰ 26 ਮਹੀਨੇ ਬੈਠਣਾ ਪਵੇ, ਅਸੀਂ ਤਾਂ ਇੱਥੇ ਹੀ ਬੈਠਾਂਗੇ। ਅੱਜ ਤੋਂ 26 ਮਹੀਨੇ ਬਾਅਦ ਤਾਂ 27 ਨੇੜੇ ਆ ਜਾਊਗੀ, ਫਿਰ ਤਾਂ ਅਲਾਇੰਸ ਵਿੱਚ ਰਹਿ ਜਾਊਗਾ। ਪਰ ਜਿਹੜੀ ਮਹੱਤਵਪੂਰਨ ਗੱਲ ਹੈ, ਸ਼੍ਰੋਮਣੀ Akali Dal ਖੇਤਰੀ ਪਾਰਟੀ ਹੈ ਡਾਕਟਰ ਸਾਹਿਬ, ਕਿ ਸਿੱਖਾਂ ਦੀ ਪਾਰਟੀ ਹੈ, ਸਿੱਖ ਵਸੋਂ ਪੰਜਾਬ ਦੇ ਵਿੱਚ ਵੱਡੇ ਤੌਰ ਦੇ ਉੱਪਰ ਹੈ। ਖੇਤਰੀ ਪਾਰਟੀ, ਸਿੱਖਾਂ ਦੀ ਪਾਰਟੀ, ਸਿੱਖ ਵਸੋਂ ਜਾਂ ਕਿਸਾਨੀ ਪਾਰਟੀ, ਕਿਸਾਨ ਉੱਥੇ ਬੈਠੇ ਨੇ। ਡਾਕਟਰ ਸਾਹਿਬ, ਖੇਤਰੀ ਪਾਰਟੀ ਕਾਹਦੀ ਹੋਊਗੀ ਜੇ ਇਹਨਾਂ ਸਾਰੀ ਗੱਲਾਂ ਦੇ ਵਿੱਚ ਹੋਣ ਦੇ ਹੋਏ ਡਰ ਲੱਗਦਾ ਖੇਤਰੀ ਪਾਰਟੀ ਨੂੰ? ਕਿਸਾਨਾਂ ਦੀ ਉਹ ਪਾਰਟੀ ਹੈ ਸ਼੍ਰੋਮਣੀ Akali Dal, ਕਿਸਾਨ ਹੀ ਉੱਥੇ ਬੈਠੇ ਨੇ, ਕਿਸਾਨਾਂ ਦੀ ਸਟਰਗਲ ਤੋਂ ਹੀ ਡਰ ਲੱਗਦਾ ਸ਼੍ਰੋਮਣੀ Akali Dal ਨੂੰ। ਕਿਸਾਨ ਪੰਜਾਬ ਦੇ ਨੇ, ਸਿੱਖ ਪੰਜਾਬ ਦੇ ਨੇ, ਸਿੱਖ ਹੀ ਕਿਸਾਨ ਨੇ, ਤੇ ਫਿਰ ਖੇਤਰ ਦੀ ਤਾਂ ਗੱਲਬਾਤ ਰਹੀ ਨਹੀਂ ਨਾ। ਬੇਸ਼ੱਕ ਆਪਾਂ ਕਹਿੰਦੇ ਹਾਂ ਖੇਤਰੀ ਪਾਰਟੀ ਹੈ ਤੇ ਸਾਂਝ BJP ਨਾਲ ਪਊਗੀ, ਫਿਰ ਗੱਲ ਅੱਗੇ ਤੁਰੂਗੀ। ਜੇਕਰ ਕਿਸਾਨ ਅੰਦੋਲਨ ਇਸ ਖੇਤਰ ਦਾ ਵਾਪਸ ਨਹੀਂ ਹੁੰਦਾ ਹੈਗਾ, ਕਿਸੇ ਵੀ ਤਰੀਕੇ ਨਾਲ ਸਮਾਪਤ ਨਹੀਂ ਹੁੰਦਾ, ਤਾਂ ਖੇਤਰੀ ਪਾਰਟੀ ਅੱਗੇ ਨਹੀਂ ਵੱਧ ਸਕਦੀ। ਯਾਨੀ ਕਿ ਸਭ ਕਹਿਣ ਦਾ ਹੀ ਨਾਮ ਖੇਤਰੀ ਪਾਰਟੀ ਹੈ, ਗੁੰਝਲਾਂ ਤਾਂ ਵੱਡੀਆਂ ਨੇ।
ਬਿਲਕੁਲ ਠੀਕ ਹੈ ਤੁਹਾਡੀ ਗੱਲ। ਜਦੋਂ ਪਾਵਰ 'ਚ ਹੁੰਦੇ ਨੇ ਉਦੋਂ ਖੇਤਰੀ ਪਾਰਟੀ ਨਹੀਂ ਹੁੰਦੀ। ਜਿਹੜੇ ਖੇਤਰੀ ਇਸ਼ੂ ਨੇ ਪਾਣੀਆਂ ਦੇ, ਚੰਡੀਗੜ੍ਹ ਦੇ, ਪੰਜਾਬੀ ਬੋਲਦੇ ਇਲਾਕਿਆਂ ਦੇ, ਉਹ ਨਹੀਂ ਰੇਜ਼ ਕਰੇ ਇਹਨਾਂ ਨੇ। ਇਹਨਾਂ ਨੇ ਵੋਟਾਂ ਦਾ ਹੋਰ ਤਰੀਕਾ ਲੱਭ ਲਿਆ ਕਿ ਡੇਰਿਆਂ ਦੀਆਂ ਵੋਟਾਂ ਲੈ ਲਓ, ਇਸ ਤਰੀਕੇ ਨਾਲ ਕਰ ਲਓ, ਉਹ ਕਰ ਲਓ, ਕਿਉਂਕਿ ਇਹ ਪਾਰਟੀ ਅਸਲ ਦੇ ਵਿੱਚ ਪਹਿਲਾਂ ਜਿਹੜੀ Akali Dal ਦੀ ਡੈਫੀਨੇਸ਼ਨ ਜਾਂ ਆਇਡੈਂਟੀਟੀ ਸੀ ਉਹ ਸੀਗੀ ਐਂਟੀ ਐਸਟੈਬਲਿਸ਼ਮੈਂਟ ਐਮਰਜੈਂਸੀ ਤੱਕ।
ਕਿ ਜਿਹੜੀ ਸੱਤਾ ਹੈ ਅਸੀਂ ਉਹਦੇ ਖਿਲਾਫ ਹਾਂ। ਇਸ ਕਰਕੇ ਜਿਹੜੀ ਬਗਾਵਤ ਦਾ ਜਜ਼ਬਾ ਹੈ, ਜਿਹੜਾ ਐਂਟੀ ਐਸਟੈਬਲਿਸ਼ਮੈਂਟ ਦਾ ਜਜ਼ਬਾ ਹੈ, ਉਹ ਲੋਕਾਂ ਦਾ ਇਹਦੇ ਰਾਹੀਂ ਐਕਸਪ੍ਰੈਸ ਹੁੰਦਾ ਸੀਗਾ, ਗੁੱਸਾ ਗਿਲਾ ਜੋ ਵੀ ਸੀ। ਪਰ ਹੌਲੀ ਹੌਲੀ ਜਦੋਂ ਸੱਤਾਧਾਰੀ ਪਾਰਟੀ ਬਣ ਗਈ, 10 ਸਾਲ ਰਾਜ ਕਰ ਲਿਆ, ਸੁੱਖ ਪੈ ਗਿਆ ਉਹਦਾ, ਬਿਜ਼ਨਸ ਬਣਾ ਲਏ, ਹੁਣ ਇਹ ਉਹ ਪਾਰਟੀ ਤਾਂ ਨਹੀਂ ਹੈ। ਪਰ ਫਿਰ ਵੀ ਗੱਲ ਇਹ ਹੈ ਕਿ ਜੇ ਅਜੇ ਲੋਕਾਂ ਦਾ ਉਹਨਾਂ ਦੇ ਨਾਲ ਚਾਹੇ ਉਨਾ ਵਿਸ਼ਵਾਸ ਨਹੀਂ ਵੀ ਹੈਗਾ, ਜਿਹੜਾ ਬਦਲਾਅ ਹੈ, ਆਮ ਆਦਮੀ ਪਾਰਟੀ ਜਿਹੜਾ ਬਦਲਾਅ ਲੈ ਕੇ ਆਈ ਹੈ, ਉਹ ਵੀ ਕੋਈ ਉਸ ਤਰੀਕੇ ਦਾ ਨਹੀਂ ਹੈ ਜਿੱਦਾਂ ਦਾ ਆਸ ਕਰੀ ਸੀ ਲੋਕਾਂ ਨੇ। ਲੋਕਾਂ ਨੇ ਬੜੇ ਚਾਅ ਨਾਲ ਵੋਟਾਂ ਪਾਤੀਆਂ ਸੀ, ਉਹਨਾਂ ਨੇ ਕਾਫੀ ਸਾਰਾ ਸਪੇਸ ਖਾਲੀ ਕਰਤਾ। ਅੱਜ ਦੀ ਡੇਟ ਦੇ ਵਿੱਚ ਪੰਜਾਬ ਦੇ ਵਿੱਚ ਸਿਆਸੀ ਸਪੇਸ ਖਾਲੀ ਪਏ ਹੋਣ ਦੀ ਨਿਸ਼ਾਨੀ ਇੱਕ ਸਪਸ਼ਟ ਹੈ ਕਿ ਕੋਈ ਬੰਦਾ, ਕੋਈ ਲੱਖਾ ਸਿਧਾਣਾ, ਕੋਈ ਭਾਨਾ ਸਿੱਧੂ ਇੱਕ ਪੋਸਟ ਪਾ ਦੇਵੇ, ਲੋਕ ਉੱਠ ਕੇ ਤੁਰ ਪੈਂਦੇ ਨੇ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ ਲੀਡਰਸ਼ਿਪ ਦਾ ਬਹੁਤ ਸਾਰਾ ਸਪੇਸ ਖਾਲੀ ਪਿਆ, ਪਰ ਲੋਕ ਚਾਹੁੰਦੇ ਨੇ, ਲੋਕ ਹੋਰ ਚੇਂਜ ਲਿਆਉਣੀ ਚਾਹੁੰਦੇ ਨੇ, ਲੋਕ ਹੋਰ ਪੋਜ਼ਿਟਿਵ ਚੇਂਜ ਚਾਹੁੰਦੇ ਨੇ, ਪਰ ਉਹ ਪੋਜ਼ਿਟਿਵ ਲੀਡਰਸ਼ਿਪ ਅਜੇ ਨਹੀਂ ਹੈ। ਇਹ ਚਾਂਸ ਇਸ ਗੱਲ ਦੇ ਵਿੱਚ ਥੋੜ੍ਹਾ ਬਹੁਤ ਪਿਆ ਹੈ ਕਿ ਜੇ ਤੁਹਾਡੇ ਕੋਲ ਸਾਧਨ ਹੋਣ, ਤੁਹਾਡੇ ਕੋਲ ਸਮਰੱਥਾ ਹੋਵੇ, ਤਾਂ ਇਹ ਉਸ ਜਜ਼ਬੇ ਨੂੰ ਯੂਜ਼ ਕਰ ਸਕਦੇ ਨੇ, ਪਰ ਇਹਨਾਂ ਦੀਆਂ ਲਿਮੀਟੇਸ਼ਨ ਨੇ। ਤੁਹਾਡੀ ਗੱਲ ਬਿਲਕੁਲ ਠੀਕ ਹੈ, ਕਿਸਾਨਾਂ ਦੇ ਨਾਲ ਇਹ ਉਸ ਤਰ੍ਹਾਂ ਨਹੀਂ ਜਾ ਕੇ ਬੈਠ ਸਕਦੇ, ਔਰ ਬਿਠਾਉਣਗੇ ਵੀ ਨਹੀਂ ਇਹਨਾਂ ਨੂੰ ਨਾਲ। ਦੂਜੀ ਚੀਜ਼ ਇਹ ਹੈ ਕਿ ਕਿਸਾਨਾਂ ਦਾ ਵੀ ਜਿਹੜਾ ਇਹ ਮੋਰਚਾ ਸੀ ਸਕ੍ਰਿਪਟਡ ਹੈ, ਇਹ ਲਗਭਗ ਆਪਣੇ ਐਂਡ ਵੱਲ ਵੱਧ ਚੁੱਕਿਆ ਹੈ। ਜਿਹੜੇ ਲੀਡਰ ਨੇ ਉਹਨਾਂ ਦੀ ਬਿਲਕੁਲ ਹਾਲਤ ਉਹ ਹੈ ਵੀ ਵਕਤੋਂ ਕੁੰਜੀ ਡੋਮਣੀ ਗਾਵੇ ਆਲ ਪਤਾਲ। ਇੱਕ ਦਿਨ ਉਹ ਕੂਚ ਕਰਨ ਦੀਆਂ, ਦਿੱਲੀ ਤੇ ਕਬਜ਼ਾ ਕਰਨ ਦੀਆਂ ਕਰਦੇ ਨੇ, ਦੂਜੇ ਦਿਨ ਉਹ ਇੱਥੇ ਹੀ ਬੈਠਣ ਦੀਆਂ ਕਰਦੇ ਨੇ, ਤੀਜੇ ਦਿਨ ਉਹ ਕੁਛ ਹੋਰ ਕਰਦੇ ਨੇ। ਸੋ ਉਹਨਾਂ ਦੇ ਜੇ ਉਹਨਾਂ ਨੂੰ ਖਾਬ ਦਿਖਾਏ ਗਏ ਸੀ ਉਹ ਖਤਮ ਹੋ ਗਏ, ਉਹਨਾਂ ਦੇ ਵੱਸ ਤੋਂ ਬਾਹਰ ਹੈ ਹੁਣ ਕੰਮ। ਪਰ ਦੂਜੀ ਚੀਜ਼ ਇਹ ਹੈ ਕਿ ਕੋਡ ਲੱਗਣ ਵਾਲਾ ਹੈ, ਇਹਨਾਂ ਦੀਆਂ ਵੀ ਬਹੁਤ ਟਾਈਮ ਦੀਆਂ ਲਿਮੀਟੇਸ਼ਨਸ ਨੇ। ਉਹ ਤੋਂ ਪਹਿਲਾਂ ਪਹਿਲਾਂ ਜੇ ਇਹਨਾਂ ਨੇ ਅਲਾਇੰਸ ਕਰਨਾ ਹੈ ਜਾਂ ਜਿਹੜਾ ਜਿਸ ਤਰ੍ਹਾਂ ਲੱਗਦਾ ਹੈ ਕਿ ਹੋਇਆ ਹੋਇਆ, ਤਾਂ ਉਹਦੀ ਅਨਾਉਂਸਮੈਂਟ ਹੋਣੀ ਹੈ, ਪਰ ਉਹ ਅਨਾਉਂਸਮੈਂਟ ਦੇ ਨਾਲ ਬਹੁਤ ਸਾਰਾ ਨੈਗੇਟਿਵ ਪ੍ਰਚਾਰ ਵੀ ਚੱਲਣਾ ਹੈ।
ਬਿਲਕੁਲ,
ਮਤਲਬ ਆਮ ਆਦਮੀ ਪਾਰਟੀ ਨੇ, ਮਾਨ ਸਾਹਿਬ ਤਾਂ ਵੈਸੇ ਹੀ ਭੰਡੀ ਪ੍ਰਚਾਰ ਦੇ ਮਾਸਟਰ ਨੇ, ਉਹਨਾਂ ਨੇ ਵੀ ਕਰਨਾ ਹੀ ਕਰਨਾ ਹੈ, ਤੇ ਬੇਅਦਬੀ ਹੋਰ ਸਾਰਾ ਕੁਝ ਹੋਊਗਾ। ਪਰ ਹੁਣ ਉਹਨਾਂ ਕੋਲ ਵੀ ਕੁਝ ਹੈ ਨਹੀਂ। ਮਾਨ ਸਾਹਿਬ ਦੀ ਵੀ 2 ਸਾਲ ਹੋ ਗਏ ਨੇ ਨਾ, ਹੁਣ ਉਹਨਾਂ ਦੀ ਗੱਲ ਦੇ ਵਿੱਚ ਉਹ ਵਜਨ ਨਹੀਂ ਹੈ ਜਿਹੜਾ ਆਪੋਜੀਸ਼ਨ ਦੇ ਟਾਈਮ ਹੁੰਦਾ ਸੀ। ਸੋ ਇਸ ਕਰਕੇ ਮੇਰਾ ਖਿਆਲ ਹੈ ਸਾਰੀ ਕੈਲਕੂਲੇਸ਼ਨ ਕਰਕੇ ਅੱਧੋ ਅੱਧ ਸੀਟਾਂ ਵੰਡ ਕੇ ਉਸ ਹਿਸਾਬ ਨਾਲ ਚੱਲ ਰਹੇ ਨੇ। ਕਾਂਗਰਸ ਦਾ ਘਰ ਖਿਲਰਿਆ ਹੋਇਆ, ਕਾਂਗਰਸ ਤੇ ਆਪ ਵੀ ਆਪਸ ਵਿੱਚ ਉਲਝੇ ਹੋਏ ਨੇ। ਸੋ ਉਸ ਸਪੇਸ ਨੂੰ ਇਹ ਦੁਬਾਰਾ ਮੱਲ ਸਕਦੇ ਨੇ ਜੇ ਸੁਸਾਇਟੀ ਦੇ ਨਾਲ ਚੱਲਣ। ਪਰ ਜਿਸ ਤਰ੍ਹਾਂ ਪੰਜਾਬ ਬਚਾਓ ਯਾਤਰਾ ਚੱਲੀ ਸੀ ਹੋਰ, ਮਤਲਬ ਅਜੇ ਇਹ ਇਹਨਾਂ ਦਾ ਵੀ ਅਜੇ ਵੀ ਸੁਰਮੇਲ ਨਹੀਂ ਹੋ ਰਿਹਾ, ਤਾਲਮੇਲ ਜਿਹੜਾ ਮਤਲਬ ਗਰਾਊਂਡ ਰਿਐਲਿਟੀ ਨਾਲ ਹੁੰਦਾ ਉਹ ਨਹੀਂ ਹੈ। ਗਰਾਊਂਡ ਲੈਵਲ ਤੇ ਅਜੇ ਲੋਕ ਇਹਨਾਂ ਦੇ ਵੀ ਖਿਲਾਫ ਹੈਗੇ ਨੇ, ਪਰ ਕਿੰਨਾ ਕੁ ਉਹਨੂੰ ਕਵਰ ਕਰ ਸਕਣਗੇ ਉਸ ਗਰਾਊਂਡ ਨੂੰ, ਇਹ ਦੇਖਣ ਵਾਲੀ ਗੱਲ ਹੋਊਗੀ ਫਿਊਚਰ 'ਚ।
ਜੀ ਬਿਲਕੁਲ। ਇੱਕ ਸ਼੍ਰੋਮਣੀ Akali Dal ਦਾ ਜੇਕਰ ਅਲਾਈਅੰਸ ਹੋ ਜਾਂਦਾ ਬੀਜੇਪੀ ਦੇ ਨਾਲ, ਇਲੈਕਸ਼ਨ ਦੇ ਵਿੱਚ ਵੀ ਥੋੜਾ ਸਮਾਂ, ਇੱਕ ਟਾਈਮ ਵੀ ਚਾਹੀਦਾ ਹੋਗਾ ਸ਼੍ਰੋਮਣੀ Akali Dal ਨੂੰ ਬੀਜੇਪੀ ਦੇ ਨਾਲ ਹੋਏ ਅਲਾਈਅੰਸ ਨੂੰ ਜਸਟੀਫਾਈ ਕਰਨ ਦੇ ਲਈ।
ਉਹ ਤਾਂ ਮੇਰਾ ਖਿਆਲ ਅੱਜ ਕੱਲ੍ਹ ਮੀਡੀਆ ਬਹੁਤ ਵੱਡਾ ਕੰਮ ਕਰ ਦਿੰਦਾ, ਧੂਮ ਧੜੱਕਾ ਚੱਲ ਜਾਂਦਾ, ਉਹ ਕੋਈ ਨਾ ਕੋਈ ਘਟਨਾਵਾਂ ਆਰਟੀਫਿਸ਼ੀਅਲ ਜਿਹੀਆਂ ਬਣਾ ਲਈਆਂ ਜਾਂਦੀਆਂ ਨੇ। ਉਹ ਤਾਂ ਅੱਜ ਕੱਲ੍ਹ ਬਹੁਤ ਟੈਕਨੀਕਸ ਆ ਗਈਆਂ ਹੁਣ ਤਾਂ, ਮਤਲਬ ਲੋਕਾਂ ਨੂੰ ਗੁੰਮਰਾਹ ਕਰਨ ਦੀ, ਲੋਕਾਂ ਦੀ ਕਪੈਸਿਟੀ ਵੀ ਗੁੰਮਰਾਹ ਹੋਣ ਦੀ ਬਹੁਤ ਵੱਧ ਚੁੱਕੀ ਹੈ ਮੀਡੀਆ ਕਰਕੇ, ਗੁੰਮਰਾਹ ਕਰਨ ਵਾਲਿਆਂ ਦੀ ਕਪੈਸਿਟੀ ਵੀ ਮੀਡੀਆ ਰਾਹੀਂ ਬਹੁਤ ਵੱਧ ਗਈ ਹੈ।
ਜੀ।
ਮਤਲਬ ਕਿਸੇ ਗੱਲ ਨੂੰ ਪਤਾ ਨਹੀਂ ਕਿਹੜੀ ਟਵਿਸਟ ਦੇ ਕੇ ਕੀ ਬਣਾ ਦਿੱਤਾ ਜਾਵੇ, ਕਿਹੜੀ ਕਿਹੜੀ ਕੋਈ ਘਟਨਾ ਹੋਰ ਹੋਵੇ ਉਹਨੂੰ ਢੱਕਣ ਲਈ ਕੋਈ ਹੋਰ ਹੀ ਆਰਟੀਫਿਸ਼ੀਅਲ ਘਟਨਾ ਖੜ੍ਹੀ ਕਰ ਲਈ ਜਾਵੇ, ਉਹ ਤਾਂ ਉਹਨਾਂ ਕੁ ਤਾਂ ਹੋ ਜਾਊ। ਪਰ ਇਹ ਹੈ ਕਿ ਮੀਡੀਆ ਟੈਕਨੋਲੋਜੀ ਦੇ ਵਿੱਚ ਜਾਂ ਮੀਡੀਆ ਜਿਹੜਾ ਕਹਿ ਲਓ ਮੈਨੀਪੂਲੇਸ਼ਨ ਦੇ ਵਿੱਚ Akali Dal ਕਾਫੀ ਪਛੜਿਆ ਹੋਇਆ ਹੈ, ਜਿਹਦੇ ਮੁਕਾਬਲੇ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਬਹੁਤ ਸਮਰੱਥ ਹੈ ਇਹਨਾਂ ਦੇ ਮੁਕਾਬਲੇ। ਪਰ ਇਹ ਹੈ ਵੀ ਇਹਨਾਂ ਨੂੰ ਸਿੱਖਣੇ ਪੈਣਗੇ ਟੈਕਟਿਕਸ, ਕਿਉਂਕਿ ਹੁਣ ਇਹ ਧੰਦੇਬਾਜ਼ ਪਾਰਟੀ ਹੈ, ਇਹ ਧੰਦੇ 'ਚ ਆ ਗਏ ਨੇ ਤਾਂ ਇਹਨਾਂ ਨੂੰ ਫਿਰ ਚੱਲਣਾ ਉਸ ਤਰੀਕੇ ਨਾਲ ਹੀ ਪਊਗਾ ਜਿਹੜੀਆਂ ਉਹਦੀਆਂ ਲੋੜਾਂ ਨੇ।
IT cell ਕਮਜ਼ੋਰ ਹੈ ਸ਼੍ਰੋਮਣੀ Akali Dal ਦਾ।
ਉਹ ਅਸਲ ਦੇ ਵਿੱਚ ਪਤਾ ਕੀ ਹੈ, ਹੌਲੀ ਹੌਲੀ ਕਹਿੰਦੇ ਹੁੰਦੇ ਨੇ ਮਹਿਫਿਲ ਕੇ ਅੰਦਾਜ਼ ਆਏਂਗੇ ਆਤੇ ਆਤੇ। ਇਹ ਅਜੇ ਪੇਂਡੂ ਪਾਰਟੀ ਹੈ, ਫਿਰ ਵੀ ਅਜੇ ਵੀ ਇਹਨਾਂ ਦੀ ਨਾ ਉਹ ਟੈਕਨੋਲੋਜੀ ਉਹ ਨਹੀਂ ਜਾਂਦੀ। ਪਹਿਲਾਂ ਤਾਂ ਢਾਡੀ ਹੀ ਬਹੁਤ ਪ੍ਰਚਾਰ ਕਰ ਦਿੰਦੇ ਹੁੰਦੇ ਸੀ, ਲੋੜ ਹੀ ਨਹੀਂ ਸੀ ਪੈਂਦੀ। ਮਤਲਬ ਜਿਹੜੀਆਂ ਕਾਨਫਰੰਸਾਂ ਸੀ ਗੁਰਪੁਰਬਾਂ ਦੀਆਂ ਜਾਂ ਹੋਰ ਉਹਨਾਂ ਥਾਵਾਂ ਦੀਆਂ, ਉੱਥੇ ਜਾ ਕੇ ਗੁਰਦੁਆਰਿਆਂ 'ਚ ਸੰਗਤ ਆ ਜਾਂਦੀ ਸੀ। ਪਰ ਹੁਣ ਆਹ ਜਿਹੜਾ ਆ ਗਿਆ ਸੋਸ਼ਲ ਮੀਡੀਆ, ਜਿਹੜਾ ਰਾਤੋਂ ਰਾਤ ਲਾਈਵ ਹੋ ਗਏ ਜੀ, ਫਲਾਣਾ ਹੋ ਗਿਆ, ਵਾਇਰਲ ਹੋ ਗਿਆ, ਇਹ ਚੀਜ਼ਾਂ ਨਵੀਆਂ ਨੇ ਇਹਨਾਂ ਲਈ, ਪਰ ਕਰਨਾ ਪਊਗਾ, ਹੋਰ ਕੋਈ ਰਸਤਾ ਨਹੀਂ ਹੈ।
ਜੀ ਦੇਖੋ ਡਾਕਟਰ ਸਾਹਿਬ, ਉਹ ਤਾਂ ਦਿੱਲੀ ਦੇ ਵਿੱਚ ਬੀਜੇਪੀ ਪਾਰਟੀ ਹੈ, ਵੱਡੀ ਪਾਰਟੀ ਹੈ, ਵੱਡੇ ਲੀਡਰ ਨੇ, ਜਾਂ ਫਿਰ ਕੇਜਰੀਵਾਲ ਸਾਹਿਬ ਆਪਣੇ ਆਮ ਆਦਮੀ ਪਾਰਟੀ, ਉਹਨਾਂ ਕੋਲ ਬੰਦੇ ਹੈਗੇ ਨੇ, IIT ਤੋਂ ਪੜ੍ਹੇ ਹੋਏ ਨੇ, ਕਿਤੇ ਹੋਰੋਂ ਪੜ੍ਹੇ ਹੋਏ ਨੇ, ਤੇ ਪੰਜਾਬ ਦੇ ਵਿੱਚ ਉਸ ਲੈਵਲ ਦਾ ਹਜੇ ਨਹੀਂ ਕੁਛ ਹੈਗਾ। ਤੇ ਉਸ ਕਰਕੇ ਦੇਖੋ ਕਿ ਬੀਜੇਪੀ ਡਾਕਟਰ ਸਾਹਿਬ ਆਪਣਾ ਇੱਕ ਜਿਹੜਾ ਸੈੱਲ ਹੈ ਉਸ ਨੂੰ ਸਥਾਪਿਤ ਕਰ ਗਈ। ਠੀਕ ਹੈ, ਚੰਗਾ ਕਰਦੇ ਨੇ ਮਾੜਾ ਕਰਦੇ ਨੇ ਉਹ ਬਾਅਦ ਦੀ ਗੱਲ ਹੈ, ਪਰ ਜਿਸ ਮਨਸ਼ਾ ਦੇ ਲਈ ਬਣਾਏ ਗਏ ਸੀ ਆਹ IT cell ਜਾਂ IT sector ਦੇ ਵਿੱਚੋਂ ਬੰਦੇ ਲੈ ਕੇ, ਉਸ ਮਨਸ਼ਾ ਦੇ ਵਿੱਚ 100% ਉਹ ਸਕਸੈਸਫੁਲ ਰਹੇ ਨੇ। ਇਸੇ ਤਰ੍ਹਾਂ ਕੇਜਰੀਵਾਲ ਸਾਹਿਬ ਉਹ ਵੀ ਸਕਸੈਸਫੁਲ ਰਹੇ ਨੇ, ਕਿਉਂਕਿ ਉਹਨਾਂ ਕੋਲ ਬੰਦੇ ਸੀ, ਟੈਕਨੋਲੋਜੀ ਵਾਲੇ ਬੰਦੇ ਸੀ ਉਹਨਾਂ ਕੋਲ, ਕੋਈ IIT ਤੋਂ ਪੜ੍ਹੇ ਹੋਏ ਨੇ, JNU ਤੋਂ ਨੇ, ਤੇ ਵੱਡੇ ਉਹਨਾਂ ਕੋਲ ਇੱਕ ਪ੍ਰੋਫੈਸਰ ਲੌਬੀ ਵੀ ਹੈਗੀ ਹੈ ਯੂਨੀਵਰਸਿਟੀਆਂ ਦੀ, ਜਿਹਨਾਂ ਤੋਂ ਉਹ ਸਲਾਹ ਲੈਂਦੇ ਨੇ ਕਿ ਅਸੀਂ ਇਸ ਮਾਮਲੇ ਦੇ ਵਿੱਚ ਕੀ ਕਰ ਸਕਦੇ ਹਾਂ। ਪੰਜਾਬ ਵਿੱਚ ਤਾਂ ਹੈ ਨਹੀਂ ਨਾ, ਨਾ ਤਾਂ ਕੋਈ IIT ਹੈ, ਨਾ ਡਾਕਟਰ ਸਾਹਿਬ ਕੋਈ ਪੜ੍ਹਿਆ ਹੋਇਆ, ਤੇ ਕਿਹੜਾ ਉਹ ਪੰਜਾਬ ਦਾ ਸਿਆਸਤਦਾਨ ਆ ਜਿਹੜਾ ਸ਼ਾਮ ਨੂੰ ਕਿਸੇ ਵੱਡੇ ਯੂਨੀਵਰਸਿਟੀ ਦੇ ਵੱਡੇ ਪ੍ਰੋਫੈਸਰ ਸਾਹਿਬ ਕੋਲੇ ਜਾ ਕੇ ਬੈਠਦਾ ਕਿ ਸਾਨੂੰ ਇਸ ਗੱਲ ਬਾਰੇ ਦੱਸੋ, ਅਸੀਂ ਇਸ ਚੀਜ਼ ਵਿੱਚ ਕੀ ਇੰਪਰੂਵ ਕਰ ਸਕਦੇ ਹਾਂ। ਉਹ ਇਸ ਕਰਕੇ ਫਿਰ ਪਛੜ ਗਏ ਤਾਂ ਵਿਚਾਰੇ। ਜੀ
ਨਹੀਂ ਦੇਖੋ, ਇੱਕ ਗੱਲੋਂ ਤਾਂ ਭੰਗੂ ਸਾਹਿਬ ਇਹ ਗੱਲ ਚੰਗੀ ਹੈ, ਮੈਂ ਸਮਝਦਾ। ਉਹ ਝੂਠ ਦੀਆਂ ਫੈਕਟਰੀਆਂ ਲਾਈਆਂ ਹੋਈਆਂ ਨੇ, ਇੱਕ ਬੀਜੇਪੀ ਨੇ ਲਾਈ ਹੋਈ ਹੈ, ਇੱਕ ਆਮ ਆਦਮੀ ਨੇ ਲਾਈ ਹੋਈ ਹੈ। IT cell ਦਾ ਮਤਲਬ ਝੂਠ ਦੀ ਫੈਕਟਰੀ ਹੁੰਦਾ।
ਜੀ।
ਇਹਨਾਂ ਦੀ ਜਿਹੜੀ ਸਮੱਸਿਆ ਹੈ, ਇੱਥੇ ਸਾਡੇ ਵਾਈਸ ਚਾਂਸਲਰ ਜਸਪਾਲ ਸਿੰਘ ਹੁੰਦੇ ਸੀ, ਉਹ ਹੱਸਦੇ ਹੁੰਦੇ ਸੀ, ਕਹਿੰਦੇ ਵੀ ਪੋਲੀਟੀਸ਼ੀਅਨ ਜੇ ਕਿਸੇ ਤੋਂ ਡਰਦੇ ਨੇ ਤਾਂ ਉਹ ਪੜ੍ਹੇ ਲਿਖੇ ਪ੍ਰੋਫੈਸਰਾਂ ਤੋਂ ਡਰਦੇ ਨੇ। ਉਹਦਾ ਕਾਰਨ ਇਹ ਦੱਸਦੇ ਸੀ ਉਹ, ਕਹਿੰਦੇ ਵੀ ਪ੍ਰੋਫੈਸਰ ਹੈ ਜਿਹੜਾ, ਇੱਕ ਤਾਂ ਉਹ ਸਿਰ ਬਹੁਤ ਖਾਂਦਾ, ਟਾਈਮ ਬਹੁਤ ਖਾ ਜਾਂਦਾ, ਪੋਲੀਟੀਸ਼ੀਅਨ ਕੋਲ ਟਾਈਮ ਨਹੀਂ ਹੁੰਦਾ ਉਹਨਾਂ। ਦੂਜੀ ਚੀਜ਼ ਇਹ ਹੈ ਕਿ ਉਹਦੀ ਈਗੋ ਜ਼ਿਆਦਾ ਹੁੰਦੀ, ਉਹਨੂੰ ਲੱਗਦਾ ਮੈਂ ਗਿਆਨੀ ਹਾਂ, ਤੇ ਪੋਲੀਟੀਸ਼ੀਅਨ ਹੈ ਜਿਹੜਾ ਉਹਨੂੰ ਲੱਗਦਾ ਵੀ ਮੈਂ ਮਾਲਕ ਹਾਂ ਹਰ ਚੀਜ਼ ਦਾ। ਸੋ ਉਹਨਾਂ ਦਾ ਤਾਲਮੇਲ ਨਹੀਂ ਬੈਠਦਾ। ਜਿਹੜੀਆਂ ਪੁਰਾਣੀਆਂ ਪਾਰਟੀਆਂ ਸੀ, ਤੁਸੀਂ ਕਾਂਗਰਸ 'ਚ ਦੇਖਿਆ ਹੋਣਾ ਉਸ ਟਾਈਮ ਮੋਨਿਸ ਰਜ਼ਾ ਵਰਗੇ, ਕਿੱਡੇ ਕਿੱਡੇ ਇਰਫਾਨ ਹਬੀਬ ਵਰਗੇ, ਨੂਰ ਹਸਨ, ਕਿੱਡੇ ਕਿੱਡੇ ਇੰਟੈਲੈਕਚੁਅਲ ਉਹਨਾਂ ਦੇ ਕੋਲ ਹੁੰਦੇ ਸੀ, ਪਰ ਉਹ ਸੁਣ ਵੀ ਲੈਂਦੇ ਸੀ ਉਹਨਾਂ ਦੀ ਗੱਲ। ਅੱਛਾ, ਸਾਡੇ ਇਹ ਪੰਜਾਬ ਦੇ ਵਿੱਚ ਇਹ ਬੇਸਿਕਲੀ ਇਹ ਪਰੰਪਰਾ ਬਣੀ ਨਹੀਂ। ਪੰਜਾਬ 'ਚ ਥੋੜ੍ਹੀ ਬਹੁਤ ਕਾਂਗਰਸੀਆਂ ਦੀ ਥੋੜ੍ਹੀ ਬਹੁਤ ਸੀ ਮਾੜੀ ਮੋਟੀ, ਪਰ ਮੇਰਾ ਨਹੀਂ ਖਿਆਲ ਕਿ ਇੱਥੇ ਕੋਈ ਉਸ ਲੈਵਲ ਦੇ ਪ੍ਰੋਫੈਸਰ ਵੀ ਹੋਏ ਹੋਣ, ਇਹ ਵੀ ਸੱਚੀ ਗੱਲ ਹੈ।
ਡਾਕਟਰ ਸਾਹਿਬ, ਉਹ
ਸਾਡੇ ਬੁੱਧੀਜੀਵੀਆਂ ਦਾ ਵੀ ਲੈਵਲ ਉਹ ਨਹੀਂ ਹੈ ਨਾ।
ਸਰਦਾਰ ਕਪੂਰ ਸਿੰਘ ਦੀਆਂ ਸ਼੍ਰੋਮਣੀ Akali Dal ਵਾਲੇ ਸ਼੍ਰੋਮਣੀ Akali Dal ਦੀ ਲੀਡਰਸ਼ਿਪ ਦੇ ਉੱਪਰ ਟਿੱਪਣੀਆਂ ਸੁਣਦੇ ਤਾਂ ਸੀ।
ਹਾਂ, ਫਿਰ ਉਹ ਸਰਦਾਰ ਕਪੂਰ ਸਿੰਘ ਉਹਨਾਂ ਦਾ ਦੇਖੋ ਗੱਲ ਇਹ ਹੈ ਵੀ ਉਹ ਇੱਕ ਕਿਸਮ ਦੇ ਸਨਕੀ ਕਿਸਮ ਦੇ ਵਿਦਵਾਨ ਸੀਗੇ, ਉਹਨੂੰ ਇਹਨਾਂ ਨੇ ਝੱਲਿਆ ਹੀ ਹੈ ਬੇਸਿਕਲੀ, ਸੁਣੀ ਕੋਈ ਨਹੀਂ ਉਹਨਾਂ ਦੀ, ਸੱਚੀ ਗੱਲ ਤਾਂ ਇਹ ਹੈ।
ਤੇ ਸਰਦਾਰ ਕਪੂਰ ਸਿੰਘ ਦੀਆਂ ਟਿੱਪਣੀਆਂ ਅੱਜ ਸ਼੍ਰੋਮਣੀ Akali Dal ਦੇ ਕਿਸੇ ਲੀਡਰ ਨੂੰ ਉਹਦਾ ਦੁਹਰਾ ਕੇ ਦੱਸ ਦਿਓ, ਉਹਦਾ ਗਲ ਪੈ ਜੇ ਡਾਕਟਰ ਸਾਹਿਬ ਬੰਦੇ ਦੇ।
ਬਿਲਕੁਲ ਬਿਲਕੁਲ। ਨਹੀਂ, ਸਾਡੇ ਇੱਕ ਸਮੱਸਿਆ ਮੈਂ ਤੁਹਾਨੂੰ ਦੱਸਦਾ, ਜੈਨੂਅਨ ਸਮੱਸਿਆ ਇਹ ਹੈ ਕਿ ਕਿਉਂਕਿ ਅਸੀਂ ਰੂਰਲ ਸੁਸਾਇਟੀਆਂ, ਪੇਂਡੂ ਸੁਸਾਇਟੀਆਂ, ਸਾਡੇ ਉਸ ਤਰ੍ਹਾਂ ਦੀ ਜਿਹੜੀ ਇੰਡਸਟਰੀਅਲ ਕਹਿ ਲਓ ਕਲਾਸ ਹੈ ਨਾ, ਜਿਹੜੀ ਇੰਟੈਲੈਕਚੁਅਲਸ ਦੀ, ਬੁੱਧੀਜੀਵੀਆਂ ਦੀ, ਉਹ ਵਿਕਸਿਤ ਨਹੀਂ ਹੋਈ।
ਬਿਲਕੁਲ
ਸਾਡੇ ਜਿਹੜੇ ਵਿਦਵਾਨ ਸੀ ਪੁਰਾਣੇ ਟ੍ਰੈਡੀਸ਼ਨਲ, ਕਾਹਨ ਸਿੰਘ ਨਾਭਾ ਵਰਗੇ ਸੀਗੇ, ਉਹਨੇ ਉਸ ਟਾਈਮ ਤੁਸੀਂ ਦੇਖੋ ਨਾ ਮਤਲਬ ਮਹਾਨ ਕੋਸ਼ ਲਿਖਤਾ। ਸਾਡੀ ਰਵਾਇਤੀ ਪਰੰਪਰਾ ਸੀਗੀ ਗਿਆਨ ਦੀ, ਐਸੀ ਗੱਲ ਨਹੀਂ ਹੈ, ਪਰ ਹੌਲੀ ਹੌਲੀ ਉਹ ਖਤਮ ਹੋ ਗਈ ਕਿਉਂਕਿ ਇੰਗਲਿਸ਼ ਪੜ੍ਹੇ ਲਿਖੇ ਲੋਕ ਆ ਗਏ। ਜਿਹੜੇ ਇੰਗਲਿਸ਼ ਪੜ੍ਹੇ ਲਿਖੇ ਲੋਕ ਨੇ ਉਹਨਾਂ ਦਾ Akali Dal ਨਾਲ ਮੇਲ ਮਿਲ ਨਹੀਂ ਸੀ ਸਕਦਾ। ਜਿਹੜੇ ਇਹਨਾਂ ਕੋਲ ਇੰਟੈਲੈਕਚੁਅਲ ਗਏ ਆ, ਸਾਡੇ ਇੱਥੇ ਸਿੱਖ ਇੰਟੈਲੈਕਚੁਅਲ ਵਿੰਗ ਬਣਾਇਆ ਸੀ ਯੂਨੀਵਰਸਿਟੀ ਦੇ ਵਿੱਚ, ਉਹ ਬੇਸਿਕਲੀ ਵਿਚਾਰੇ ਉਹ ਸੀ ਜਿਨ੍ਹਾਂ ਨੂੰ ਇੰਟੈਲੈਕਚੁਅਲ ਕੋਈ ਨਹੀਂ ਸੀ ਸਮਝਦਾ ਮੋਟੇ ਤੌਰ ਤੇ। ਉਹ ਇੱਥੇ ਆਈਸੋਲੇਟਡ ਸੀ ਕਿਉਂਕਿ ਲੈਫਟਿਸਟਾਂ ਦਾ ਜ਼ੋਰ ਸੀ ਇੰਟੈਲੈਕਟ ਦੇ ਵਿੱਚ ਜ਼ਿਆਦਾ, ਕਿਉਂਕਿ ਵੈਸਟ ਤੋਂ ਥਿਊਰੀਆਂ ਆ ਰਹੀਆਂ ਸੀ, ਉਹ ਅੰਗਰੇਜ਼ੀ ਬੋਲਦੇ ਸੀ, ਉਹ ਅਕਾਲੀਆਂ ਦੇ ਕਿਸੇ ਕੰਮ ਦੀ ਨਹੀਂ ਸੀ ਚੀਜ਼। ਸੋ ਸਾਡੇ ਉਹ ਪਰੰਪਰਾ ਉਸ ਤਰ੍ਹਾਂ ਵਿਕਸਿਤ ਨਹੀਂ ਹੋ ਸਕੀ, ਮਤਲਬ ਅਜੇ ਵੀ ਇਹ ਘਾਟ ਹੈਗੀ ਹੈ, ਪਰ ਅਸੀਂ ਉਹਨਾਂ ਨੂੰ ਇੱਜ਼ਤ ਵੀ ਨਹੀਂ ਦੇ ਸਕੇ। ਜਿਹੜੇ ਥੋੜ੍ਹੇ ਬਹੁਤ ਵੀ ਵਿਦਵਾਨ, ਥੋੜ੍ਹੀ ਬਹੁਤ ਵੀ ਪੂਰਾ ਮੱਤ ਰੱਖਦਾ ਕੋਈ, ਉਹਦੀ ਕੋਈ ਪੜ੍ਹੇ ਲਿਖੇ ਦੀ ਕੋਈ ਸਾਡੇ ਉਹਦੇ 'ਚ ਨਹੀਂ ਇੱਜ਼ਤ ਨਹੀਂ ਹੈ। ਅਸੀਂ ਕਹਿੰਦੇ ਵੀ ਇਹ ਤਾਂ ਪੜ੍ਹਿਆ ਲਿਖਿਆ, ਮਤਲਬ ਇੰਨੇ ਨਾਲ ਹੀ ਉਹਦਾ ਕੰਮ ਸਰ ਜਾਂਦਾ ਕਿ ਇਹਦੇ ਨਾਲ ਬਾਹਲੀ ਗੱਲ ਕਰਨ ਦੀ ਲੋੜ ਨਹੀਂ ਹੈ, ਜਿਹਦਾ ਮਤਲਬ ਹੁੰਦਾ ਪੜ੍ਹਿਆ ਲਿਖਿਆ ਮੂਰਖ ਹੈ, ਇਹਨੇ ਸਿਰੇ ਹੀ ਖਾਣਾ।
ਜੀ, ਇਸੇ ਕਰਕੇ ਜੀ। ਵੈਸੇ ਚਲੋ ਇਹਦੇ ਤੇ ਵੱਖਰਾ ਪ੍ਰੋਗਰਾਮ ਕਰਾਂਗੇ। ਇਸੇ ਕਰਕੇ ਲੈਫਟ ਨਹੀਂ ਪੰਜਾਬ ਦੇ ਵਿੱਚ ਕਾਮਯਾਬ ਹੋ ਸਕੀ ਕਿਉਂਕਿ ਗੱਲਾਂ ਹੋਰ ਸੀ
ਉਹਦਾ ਇੱਕ ਬਹੁਤ ਵੱਡਾ ਆਪਾਂ ਕਿਤੇ ਕਿਸੇ ਦਿਨ ਰੱਖੋ ਪ੍ਰੋਗਰਾਮ ਕਰਾਂਗੇ, ਲੈਫਟ ਕਿਉਂ ਪੰਜਾਬ 'ਚ ਕਿਉਂ ਨਹੀਂ ਹੋਇਆ, ਕੇਰਲਾ ਤੇ ਬੰਗਾਲ 'ਚ ਕਿਉਂ ਹੋ ਗਿਆ, ਉਹਦਾ ਮੈਂ ਤੁਹਾਨੂੰ ਦੱਸਦਾ ਇੱਕ ਵੱਡਾ ਕਾਰਨ ਕਲਚਰਲ ਹੈ।
ਜੀ।
ਸਾਡੇ ਜਿਹੜੇ ਲੈਫਟਿਸਟ ਸੀ ਉਹਨਾਂ ਨੇ ਆਪਣੇ ਕਲਚਰ ਨੂੰ ਡਿਨਾਈ ਕਰਨਾ ਸ਼ੁਰੂ ਕਰਤਾ, ਉੱਧਰ ਉਹਨਾਂ ਨੇ ਉਹ ਕਲਚਰ ਅਡਾਪਟ ਕੀਤਾ, ਮਤਲਬ ਜੋਤੀ ਬਾਸੂ ਨੇ ਧੋਤੀ ਨਹੀਂ ਲਾਹੀ ਆਪਣੀ।
ਜੀ
ਸੋ ਇਹ ਇੱਕ ਬਹੁਤ ਵੱਡਾ ਮੇਜਰ ਫੈਕਟਰ ਸੀਗਾ ਅਸਲ ਦੇ ਵਿੱਚ। ਉਹ ਮੁੜ ਕੇ ਉਹ ਸਾਡੇ ਜਿਹੜੇ ਪੇਂਡੂ ਸ਼ਰੀਕੇਬਾਜ਼ੀ ਅਸੀਂ ਉਹ 'ਚ ਪੈ ਗਏ ਕਿ ਅਸੀਂ ਜ਼ਿਆਦਾ ਸਿਆਣੇ ਹਾਂ, ਅਸੀਂ ਜ਼ਿਆਦਾ ਦਲੇਰ ਹਾਂ। ਮੈਂ ਕਹਿੰਦਾ ਇਹਨਾਂ ਨੂੰ ਤਾਂ ਛੱਡੋ ਤੁਸੀਂ, ਅਕਾਲੀ ਕਾਂਗਰਸੀ ਟ੍ਰੈਡੀਸ਼ਨਲ ਪਾਰਟੀ ਨੂੰ ਛੱਡ ਦਿਓ, ਲੈਫਟਿਸਟਾਂ ਦੇ ਕਿੰਨੇ ਗਰੁੱਪ ਬਣੇ ਪਰ ਉਹ ਕਿਸ ਬੇਸ 'ਤੇ ਬਣੇ? ਜੇ ਤੁਸੀਂ ਉਹਦਾ ਸੋਸ਼ੀਓਲੋਜੀਕਲ ਐਨਾਲਿਸਿਸ ਕਰੋਗੇ, ਉਹ ਬਿਲਕੁਲ ਸ਼ਰੀਕਾ ਭੇੜ ਸੀਗਾ ਉਹ ਵੀ।
ਸਾਡੀ ਸੁਸਾਇਟੀ 'ਚ ਕੁਛ ਐਸੇ ਪੈਟਰਨ ਪਏ ਨੇ ਜਿਨ੍ਹਾਂ ਤੋਂ ਅਸੀਂ ਆਪਣੇ ਆਪ ਨੂੰ ਨਾ ਲੈਫਟਿਸਟ, ਨਾ ਅਕਾਲੀ, ਨਾ ਕਾਂਗਰਸੀ ਮੁਕਤ ਨਹੀਂ ਕਰ ਸਕੇ। ਹਰ ਪਿੰਡ 'ਚ ਧੜੇਬੰਦੀ ਹੈ, ਦੇਖੋ ਹਰ ਪਾਰਟੀ 'ਚ ਧੜੇਬੰਦੀ ਹੈ। ਹੁਣ ਕਾਂਗਰਸੀਆਂ ਦੀ ਕੀ ਮੁਸ਼ਕਿਲ ਹੈ ਮੈਨੂੰ ਦੱਸੋ? ਸਿੱਧੂ ਸਾਹਿਬ ਦੀ, ਵੜਿੰਗ ਸਾਹਿਬ ਦੀ, ਬਾਜਵਾ ਸਾਹਿਬ ਦੀ, ਉਹਨਾਂ ਨੂੰ ਤਾਂ ਕੋਈ ਕੁਛ ਨਹੀਂ ਕਹਿੰਦਾ, ਇੱਕ ਪਾਰਟੀ 'ਚ ਤਾਂ ਰਹਿ ਹੀ ਸਕਦੇ ਨੇ। ਮੇਰਾ ਖਿਆਲ ਹੈ ਵਿਰੋਧ ਹੀ ਨਹੀਂ ਉਹਨਾਂ ਕਰ ਰਹੇ। ਅੱਛਾ, ਅਜੇ ਵੀ ਆਮ ਆਦਮੀ ਪਾਰਟੀ ਹੁਣ ਪਾਵਰ 'ਚ ਥੋੜ੍ਹੀ ਜਿਹੀ ਆਈ ਹੈ, ਅਜੇ ਉਹਨਾਂ ਦਾ ਫੈਕਟਰੀ ਵਾਲਾ ਕਲਚਰ ਹੈ। ਜਿਸ ਦਿਨ ਥੋੜ੍ਹੇ ਜਿਹੇ ਸਥਾਪਿਤ ਹੋ ਗਏ ਧੜੇਬੰਦੀ ਉੱਥੇ ਵੀ ਅੰਦਰ ਹੋਣੀ ਹੋਈ ਹੈ ਬੇਸਿਕਲੀ ਤਾਂ। ਸੋ ਸਾਡੇ ਸਮਾਜ ਦੀ ਇੱਕ ਸਮੱਸਿਆ ਹੈਗੀ ਹੈ, ਇਹ ਰਾਜਪੂਤਾਂ 'ਚ ਵੀ ਬਹੁਤ ਸੀ, ਨਾਰਥ ਇੰਡੀਆ ਦੀ ਹੈ ਜਨਰਲ, ਪਰ ਪੰਜਾਬ ਦੀ ਖਾਸ ਕਰਕੇ, ਪਰ ਉਹਦੇ ਅਸੀਂ ਸ਼ਿਕਾਰ ਹੋਏ ਸਾਰੇ ਦੇ ਸਾਰੇ। ਪਰ ਹੁਣ ਵੀ ਤੁਸੀਂ ਦੇਖੋਗੇ ਜਿੱਥੇ ਥੋੜ੍ਹੀ ਜਿਹੀ ਸੱਤਾ ਆਉਂਦੀ ਹੈ ਉੱਥੇ ਜਦੇ ਧੜੇਬੰਦੀ ਬਣ ਜਾਂਦੀ ਹੈ, ਔਰ ਉਹ ਬਿਨਾਂ ਹੀ ਮਤਲਬ ਅੱਗਾ ਪਿੱਛਾ ਦੇਖੇ ਫਿਰ ਇੱਕ ਦੂਜੇ ਦੀ ਐਸੀ ਖਿਚਾਈ ਕਰਦਾ। ਕਿਸਾਨਾਂ 'ਚ ਨਹੀਂ ਆਪਣੇ ਸਾਹਮਣੇ ਨਜ਼ਰ ਆ ਰਹੀ ਹੈ, ਹੋਰ ਸਾਰੇ ਫੈਕਟਰ ਵੀ ਹੋਣਗੇ, ਪਰ ਕਿਸਾਨਾਂ ਦੇ ਵਿੱਚ ਜਿਹੜਾ ਈਗੋ ਦਾ ਮਸਲਾ ਉਹ ਧੜੇਬੰਦੀ ਦੀ ਵਜ੍ਹਾ ਨਾਲ ਕਿ ਉਹ ਸਾਡੇ ਨਾਲੋਂ ਅੱਗੇ ਕਿਵੇਂ ਲੰਘ ਜਾਣਗੇ, ਉਹਨਾਂ ਨੂੰ ਤਾਂ ਅਸੀਂ ਇੱਦਾਂ ਕਰ ਦਿੰਦੇ ਹਾਂ, ਉਹ ਤਾਂ ਸਾਨੂੰ ਪਿੱਛੋਂ ਜਥੇਬੰਦੀ ਬਣੀ ਫਲਾਣਾ।
ਜੀ
ਪਰ ਤੁਸੀਂ ਜਦੋਂ ਗੱਲਾਂ ਸੁਣੋਗੇ ਨਾ, ਡਿਸਕਸ਼ਨਸ, ਤੁਹਾਨੂੰ 2 ਮਿੰਟ 'ਚ ਪਤਾ ਲੱਗ ਜਾਂਦੀ ਹੈ ਕਿ ਇਹ ਸ਼ਰੀਕਾ ਭੇੜ ਹੈ ਅਸਲ ਦੇ ਵਿੱਚ। ਸੋ ਉਹਦੇ ਤੋਂ ਨਹੀਂ ਨਿਕਲ ਸਕੇ, ਵਿਦਵਾਨ ਵੀ ਨਹੀਂ ਨਿਕਲ ਸਕੇ, ਇਹ ਸੱਚੀ ਗੱਲ ਹੈ। ਪਰ ਚਲੋ ਇਸ ਤਰ੍ਹਾਂ ਹੀ ਹੁੰਦਾ, ਸਮਾਜਾਂ ਦਾ ਵਿਕਾਸ ਵੀ ਇਸ ਤਰ੍ਹਾਂ ਹੀ ਹੁੰਦਾ।
ਜੀ ਬਿਲਕੁਲ, ਉਹ ਨਿਚੋੜ ਤੱਤ ਕੇ ਜੰਮਦੇ ਹੀ ਲੀਡਰ ਨੇ ਸਾਰੇ, ਉਹ ਚੀਜ਼ ਹੈ ਜੀ ਬਿਲਕੁਲ।
ਹਾਂ,
ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਦੇ ਵਿੱਚ ਸ਼ਾਮਲ ਹੋਣ ਦੇ ਲਈ, ਧੰਨਵਾਦ।
ਸ਼ੁਕਰੀਆ ਜੀ ਭੰਗੂ ਸਾਹਿਬ, ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ, thank you.
ਜੀ ਦੋਸਤੋ, ਕੀ ਬਣੂ ਅਕਾਲੀਆਂ ਦੇ ਅਗਲੇ ਪ੍ਰੋਗਰਾਮਾਂ ਦਾ, ਉਹਦੇ ਤੇ ਗੱਲਬਾਤ ਕੀਤੀ। ਤੁਸੀਂ ਆਪਣੇ ਫੀਡਬੈਕ ਸਾਨੂੰ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ।